ਦੇਖੋ, ਗੁਰੂ ਨਾਨਕ ਸਾਹਿਬ ਸੈਦਪੁਰ ਗਏ ਆ, ਜਿੱਥੇ ਮੇਰਾ ਖਿਆਲ ਤੁਸੀਂ ਗੁਰਦੁਆਰਾ ਰੋੜੀ ਸਾਹਿਬ ਗਏ ਹੋਵੋਗੇ। ਸੈਦਪੁਰ ਗਏ ਮਹਾਰਾਜ। ਇਹ ਪਿੰਡ ਦੇ ਨਾਂ ਤਿੰਨ ਵਾਰੀ ਸਨ ਜੀ। ਬਾਬਰ ਨੇ ਆਪਣੀ ਜੀਵਨੀ 'ਚ ਲਿਖਿਆ ਹੈ ਸੈਯਦਪੁਰ, ਆਮ ਸ਼ਬਦ ਵਰਤਦੇ ਸਨ ਸੈਦਪੁਰ। ਇਸ ਸੈਦਪੁਰ ਜਿਹੜਾ ਪਿੰਡ ਸੀ, ਉਦੋਂ ਸੈਦਪੁਰ ਵਰਤੀਂਦਾ ਸੀ, ਕਿਉਂਕਿ ਬਾਬਰ ਦੀ ਜਿਹੜੀ ਜੀਵਨੀ ਉਹ 'ਚੋਂ ਲਿਖ ਰਿਹਾ ਇਹ ਸੈਦਪੁਰ ਪਿੰਡ। ਕਹਿੰਦਾ ਸਿਆਲਕੋਟ ਵਾਲੇ ਮੰਨ ਗਏ, ਸੈਦਪੁਰ ਵਾਲੇ ਅੜੇ। ਇਹਦਾ ਮਤਲਬ ਕਿ ਉਸ ਵਕਤ ਇਹ ਸ਼ਬਦ ਸੈਦਪੁਰ। ਉਸ ਤੋਂ ਬਾਅਦ ਹੋਇਆ ਕਿ ਸ਼ੇਰ ਸ਼ਾਹ ਸੂਰੀ ਆਇਆ, ਉਹਨੇ ਇਹਨੂੰ ਢਾਹ ਕੇ ਜਿਹੜਾ ਪਿੰਡ ਦੁਬਾਰਾ ਬਣਾਇਆ, ਉਹਦਾ ਨਾਮ ਰੱਖਿਆ ਸ਼ੇਰਗੜ੍ਹ। ਇਹ ਐਮਨਾਬਾਦ ਜਿਹਨੂੰ ਆਪਾਂ ਕਹਿੰਦੇ ਆ ਬਾਅਦ ਚ ਹੈ, ਪਹਿਲਾਂ ਸੈਦਪੁਰ ਸੀ। ਫਿਰ ਹਮਾਯੂ ਵੈਗੁਰੂ ਮੈਂ ਸ਼ੇਰ ਸ਼ਾਹ ਸੂਰੀ ਆਇਆ, ਉਹਨੇ ਢਾਹ ਕੇ ਬਣਾਇਆ, ਇਹਦਾ ਨਾਮ ਸ਼ੇਰਗੜ੍ਹ ਬਣ ਗਿਆ। ਫਿਰ ਹਮਾਯੂ ਦਾ ਇੱਕ ਜਰਨੈਲ ਸੀ ਅਮੀਨ ਖਾਂ, ਉਹਨੇ ਤੀਸਰੀ ਥਾਂ ਜਦੋਂ ਵਸਾਇਆ ਤੇ ਇਹਨੂੰ ਫਿਰ ਐਮਨਾਬਾਦ ਕਹਿਣ ਲੱਗ ਪਏ। ਇਹ ਤਿੰਨ ਨਾਮ ਨੇ ਇਸ ਪਿੰਡ ਦੇ। ਭਾਈ ਲਾਲੋ ਜੀ ਇੱਥੇ ਰਹਿੰਦੇ ਨੇ, ਬੜਾ ਸਿਦਕੀ ਹੈ। ਉਂਝ ਵੈਸੇ ਭਾਈ ਕਾਹਨ ਸਿੰਘ ਨਾਭਾ ਜੀ ਨੇ ਲਿਖਿਆ ਹੈ ਕਿ ਭਾਈ ਲਾਲੋ ਘਟੌੜਾ ਗੋਤ ਦੇ ਤਰਖਾਣ ਸਨ। ਮੈਂ ਸਿਰਫ ਹਿਸਟਰੀ ਦੇਣ ਲਈ ਕਹਿਣ ਲੱਗਾ, ਇਹਨੂੰ ਜਾਤ ਪਾਤ ਨਾ ਜੋੜ ਲਿਓ ਕਿ ਉਹ ਘਟੋੜਾ ਜਾਤ ਦੇ ਤਰਖਾਣ ਸਨ, ਸੰਤੋਖੀ ਸੀ, ਕਿਰਤੀ ਸੀ, ਰੱਬ ਦੇ ਭੈ ਵਾਲਾ ਸੀ। ਤੇ ਨਾਲ ਉਹਨਾਂ ਸ਼ਬਦ ਵਰਤੇ ਨੇ, ਉਹਦੇ ਘਰੋਂ ਬੀਬੀ ਬਹੁਤ ਹੀ ਭਾਵਨਾ ਵਾਲੀ ਸੀ। ਇਹਨਾਂ ਦੀ ਇੱਕ ਬੇਟੀ ਸੀ, ਪੁੱਤਰ ਕੋਈ ਨਹੀਂ ਸੀ। ਤੇ ਭਾਈ ਸਾਹਿਬ ਅੱਗੇ ਲਿਖਦੇ ਨੇ 47 ਤੱਕ ਉਹਨਾਂ ਦੀ ਸੰਤਾਨ ਪਾਕਿਸਤਾਨ ਵਿੱਚ ਪਿੰਡ ਤਤਲਾ ਵਿੱਚ ਰਹਿੰਦੀ ਸੀ। ਇਹਨਾਂ ਸਿਰਫ ਹਵਾਲਾ ਦਿੱਤਾ ਜੀ ਉਹਨਾਂ। ਸਾਡੇ ਕੋਲ ਜਨਮ ਸਾਖੀਆਂ ਨੇ ਜਿਹੜੀਆਂ ਭਾਈ ਸਾਹਿਬ ਦੀ ਗੱਲਬਾਤ ਹਿਸਟਰੀ ਦੇ ਗ੍ਰੰਥ ਨੇ। ਮਹਾਰਾਜ ਐਮਨਾਬਾਦ ਜਾਂਦੇ ਆ, ਭਾਈ ਲਾਲੋ ਆਪਣੇ ਘਰ ਵਿੱਚ ਗਏ। ਥੋੜੀ ਜੀ ਮੈਂ ਬੇਨਤੀ ਕਰਨੀ ਹੈ, ਕਿਉਂਕਿ 7 ਵਾਰੀ ਸ਼ਬਦ ਬਾਬਾ ਜੀ ਨੇ ਵੇ ਲਾਲੋ ਕਿਹਾ ਹੈ। ਹੇ ਲਾਲੋ, ਵੇ ਲਾਲੋ। ਦੋ ਸਿੱਖਾਂ ਦਾ ਖਾਸ ਕਰਕੇ ਗੁਰੂ ਸਾਹਿਬ ਜ਼ਿਕਰ ਕਰਦੇ, ਇੱਕ ਮਰਦਾਨੇ ਦਾ ਤੇ ਇੱਕ ਲਾਲੋ ਦਾ। ਸਤਿਗੁਰੂ ਐਮਨਾਬਾਦ ਜਾਂਦੇ ਨੇ, ਭਾਈ ਲਾਲੋ ਦੇ ਘਰ ਪਹੁੰਚਦੇ ਆ। ਬਾਰ-ਬਾਰ ਇਹਦਾ ਘਰ ਉਸ ਕਹਿੰਦੇ ਸਨ ਕਿ ਮਹਾਰਾਜ ਜਦੋਂ ਜਾਂਦੇ ਆ ਤੇ ਇਹ ਆਪਣੇ ਘਰ 'ਚ ਬੈਠਾ ਹੈ, ਤੇ ਗੁਰੂ ਨਾਨਕ ਸਾਹਿਬ ਇਹਦੇ ਘਰ 'ਚ ਪ੍ਰਵੇਸ਼ ਕਰਦੇ ਆ ਤੇ ਜਨਮ ਸਾਖੀ ਵਾਲਾ ਕਹਿੰਦਾ ਹੈ ਕਿ ਆਵਾਜ਼ ਦਿੱਤੀ, ਲਾਲੋ ਘਰ ਹੈ?
ਉੱਤਰ ਮਿਲਿਆ, ਜੀ ਹਾਂ, ਘਰ ਹਾਂ। ਤੇ ਮਹਾਰਾਜ ਅੰਦਰ ਵੜਦੇ ਆ ਤੇ ਪੁੱਛਦਾ, ਜੀ ਤੁਸੀਂ ਕੌਣ? ਉੱਤਰ ਦਿੰਦੇ ਆ ਹੱਸ ਕੇ, ਲਾਲੋ ਅਸੀਂ ਮੁਸਾਫਰ ਹਾਂ। ਅੱਗੋਂ ਨਾਲੇ ਕਿੱਲਾ ਘੜੀ ਜਾ ਰਿਹਾ, ਨਾਲੇ ਇੱਕ ਪਾਸੇ ਕਿੱਲਾ ਘੜਦੇ ਆ, ਵੇਖ ਕੇ ਕਹਿੰਦਾ ਇਹ ਤਾਂ ਸਾਰੀ ਸੰਸਾਰ ਹੀ ਮੁਸਾਫਰਖਾਨਾ ਹੈ। ਫਿਰ ਸ਼ਬਦ ਸੁਣਿਓ, ਤੁਸੀਂ ਕੌਣ ਹੋ? ਕਹਿਣ ਲੱਗੇ, ਜੀ ਮੈਂ ਮੁਸਾਫਰ ਹਾਂ। ਉਹ ਕਹਿੰਦਾ ਸਾਰਾ ਸੰਸਾਰ ਹੀ ਮੁਸਾਫਰਖਾਨਾ ਹੈ। ਅਗਲੇ ਸ਼ਬਦ ਵਰਤਿਆ, ਲਾਲੋ ਕੀ ਕਰਨਾ ਹੈ? ਜੀ ਮੈਂ ਕਿੱਲੇ ਘੜ ਰਿਹਾ। ਤੇ ਗੁਰੂ ਸਾਹਿਬ ਅਗਲਾ ਸ਼ਬਦ ਵਰਤਿਆ, ਲਾਲੋ ਸਾਰੀ ਜ਼ਿੰਦਗੀ ਕਿੱਲੇ ਹੀ ਘੜੀ ਜਾਏਗਾ। ਇੰਨੇ ਸ਼ਬਦ ਕਹੇ। ਉੱਥੇ ਭਾਵੇਂ ਜਨਮ ਸਾਖੀ ਨੇ ਕਿਹਾ ਵੀ ਮਹਾਰਾਜ ਜੀ ਨੂੰ ਉਹ ਪੁੱਛਦਾ ਤੁਸੀਂ ਕੌਣ? ਮਹਾਰਾਜ ਕਹਿੰਦੇ ਤੁਸੀਂ ਪਹਿਚਾਨ ਮੈਨੂੰ? ਉਹ ਕਹਿੰਦਾ ਮੈਂ ਜਾਣਦਾ ਨਹੀਂ। ਪਰ ਜਦੋਂ ਕਹਿੰਦੇ ਨੇ ਨਾਨਕ ਨਿਰੰਕਾਰੀ ਸ਼ਬਦ ਵਰਤਿਆ, ਉਸ ਵਕਤ ਲਾਲੋ ਛੱਡ ਕੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਢਹਿ ਪਿਆ। ਇਹਦਾ ਮਤਲਬ ਹਜ਼ੂਰ ਦੀ ਉਸ ਵਕਤ ਜਿਹੜੀ ਰੂਹਾਨੀਅਤ ਦੀ ਖਿਆਤੀ ਸੀ, ਪ੍ਰਸਿੱਧੀ ਸ਼ਬਦ ਵਰਤਾਂ, ਉਸ ਦਾ ਪਤਾ ਭਾਈ ਲਾਲੋ ਨੂੰ ਜ਼ਰੂਰ ਸੀ। ਇੱਥੇ ਦੋ ਤਿੰਨ ਬੇਨਤੀਆਂ ਮੈਂ ਇੱਥੇ ਸਾਖੀ ਸੰਪੰਨ ਨਹੀਂ ਕਰਨੀ। ਪਹਿਲੀ ਗੱਲ ਇਹ ਕਿ ਕਿਸੇ ਵੀ ਗ੍ਰੰਥ 'ਚ, ਇਤਿਹਾਸ ਦੇ ਕਿਸੇ ਗ੍ਰੰਥ 'ਚ ਭਾਈ ਲਾਲੋ ਦੀ ਮਿਲਣੀ ਇਸ ਤੋਂ ਪਹਿਲਾਂ ਕਿਤੇ ਬਾਬਾ ਜੀ ਨਾਲ ਹੋਈ ਨਹੀਂ। ਨਾ ਉਹ ਸੰਗੀ ਹੈ ਜਾਂ ਕਿ ਇਹ ਵੀ ਸੁਲਤਾਨਪੁਰ ਗਿਆ ਸੀ, ਇਹ ਤਲਵੰਡੀ ਗਿਆ ਸੀ, ਨਹੀਂ, ਕਿਤੇ ਵੀ ਜ਼ਿਕਰ ਨਹੀਂ ਮਿਲਦਾ। ਭਾਈ ਲਾਲੋ ਦੇ ਘਰ ਹਜ਼ੂਰ ਪਹਿਲੀ ਵਾਰ ਇੱਥੇ ਜਾਂਦੇ ਆ ਤੇ ਇਹ ਗੱਲ ਬੜੀ ਸਪਸ਼ਟ ਹੈ ਕਿ ਭਾਈ ਲਾਲੋ ਦੀ ਨੀਅਤ ਇੰਨੀ ਕੁ ਰਾਸ ਸੀ, ਇੰਨੀ ਨੀਅਤ ਰਾਸ ਸੀ, ਉਹਦਾ ਮਨਵਾ ਬਿਲਕੁਲ ਤਿਆਰ ਸੀ ਤੇ ਗੁਰੂ ਨਾਨਕ ਸਾਹਿਬ ਉਹਦੇ ਘਰ ਵਿੱਚ ਪਹੁੰਚ ਗਏ। ਨੀਅਤ ਇੰਨੀ ਚੰਗੀ ਸੀ। ਨਾਨਕ ਘਰ ਹੀ ਬੈਠਿਆਂ ਸੌ ਮਿਲੇ ਜੇ ਨੀਅਤ ਰਾਸ ਕਰੇ। ਨੀਅਤ ਉਹਦੀ ਰਾਸ ਸੀ। ਦੂਜੀ ਗੱਲ, ਉੱਥੋਂ ਦੇ ਜਿਹੜਾ ਹਾਕਮ ਸੀ ਉਹਦਾ ਨਾਮ ਜ਼ਾਲਮ ਖਾਨ ਸੀ। ਜ਼ਾਲਮ ਖਾਨ ਦਾ ਜਿਹੜਾ ਅਹਿਲਕਾਰ ਸੀ ਖੱਤਰੀ, ਉਹਨੂੰ ਮਲਕ ਭਾਗੋ ਕਹਿੰਦੇ ਸਨ। ਵਰਨ ਵੰਡ ਦੇ ਮੁਤਾਬਕ ਜੇ ਅਸੀਂ ਦੇਖੀਏ ਜਿਹੜੀ ਉਸ ਵਕਤ ਦੀ ਸਿਸਟਮ ਸੀ, ਉਹਦੇ ਮੁਤਾਬਕ ਭਾਈ ਲਾਲੋ ਨੂੰ ਲੋਕ ਸ਼ੂਦਰ ਕਹਿੰਦੇ ਆ। ਮੈਂ ਉਸ ਵਕਤ ਦੀ ਗੱਲ ਕਹਿ ਰਿਹਾ। ਗੁਰੂ ਨਾਨਕ ਸਾਹਿਬ ਨੇ ਸਭ ਤੋਂ ਪਹਿਲੀ ਬਖਸ਼ਿਸ਼ ਕੀਤੀ। ਇਹਨੂੰ ਪੋਲੀਟੀਕਲ ਤੌਰ ਤੇ ਨਹੀਂ ਲੈ ਕੇ ਤੁਰਨਾ। ਮਹਾਰਾਜ ਭਾਈ ਲਾਲੋ ਦੀ ਕੁੱਲੀ ਵੀ ਚਲੇ ਗਏ। ਮੈਂ ਕਈ ਵਾਰੀ ਬੇਨਤੀ ਕਰਨਾ ਕਿ ਉਹ ਰੂਹਾਨੀਅਤ ਦੇ ਪੱਖੋਂ ਗਏ ਆ, ਬਖਸ਼ੀਸ਼ ਕਰਨ ਗਏ ਆ। ਉਹ ਕੋਈ ਇਹ ਨਹੀਂ ਵੀ ਮੈਂ ਇਸ ਕੁੱਲੀ 'ਚ ਗਿਆ, ਇਹ ਬੰਦਾ ਮੇਰੇ ਨਾਲ ਜੁੜ ਜਾਏਗਾ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਉਹਦੀ ਕੁੱਲੀ 'ਚ ਜਾਂਦੇ ਆ ਤੇ ਇਸ ਗੱਲ ਨੂੰ ਸਿੱਧ ਕਰ ਦਿੱਤਾ ਕਿ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਜਿੱਥੈ ਨੀਤ ਸਮਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ਼। ਦੂਸਰੀ ਗੱਲ, ਜਿਹੜਾ ਅਸੀਂ ਸ਼ਬਦ ਗੁਰੂ ਗ੍ਰੰਥ ਸਾਹਿਬ ਚ ਇੱਕ ਪੜ੍ਹਨੇ, ਭਾਵੇਂ ਉਹ ਉਸ ਘਟਨਾ ਨੂੰ ਕਬੀਰ ਸਾਹਿਬ ਨੇ, ਭਾਈ ਗੁਰਦਾਸ ਸਾਹਿਬ ਨੇ, ਈਵਨ ਕਿ ਗੁਰੂ ਰਾਮਦਾਸ ਜੀ ਨੇ ਵਰਤਿਆ। ਮਹਾਰਾਜ ਕਹਿੰਦੇ ਜਿੱਥੇ ਭਾਵਨਾ ਹੋਵੇ ਉੱਥੇ ਨਾ ਇਮਾਰਤ ਦੇਖੀ ਜਾਂਦੀ ਏ, ਨਾ ਉੱਥੇ ਸਹੂਲਤ ਦੇਖੀ ਜਾਂਦੀ ਏ। ਜਿਸ ਬੰਦੇ ਦੇ ਅੰਦਰ ਭਾਵਨਾ ਹੋਵੇਗੀ ਉਹਦੀ ਝੌਂਪੜੀ ਵਿੱਚ ਵੀ ਗੁਰੂ ਆਪ ਚੱਲ ਕੇ ਜਾਂਦਾ ਹੈ। ਜੇ ਭਾਵਨਾ ਤੋਂ ਵਿਹੀਣ ਅਰਬਾਂਪਤੀ ਬੰਦੇ ਮਹੱਲ ਤੇ ਬੰਗਲੇ ਬਣਾ ਕੇ ਬੈਠਾ, ਗੁਰੂ ਉਹਦੇ ਨੇੜੇ ਵੀ ਨਹੀਂ ਜਾਂਦਾ। ਭਾਵਨਾ ਵੀ ਹੁਣ ਕਹਿ ਰਹੇ ਹਾਂ, ਦੇਖੇ ਨੂੰ ਥੋੜਾ ਜਿਹਾ ਸੁਣਿਓ। ਜਿਹੜਾ ਸ਼ਬਦ ਹੈ ਨਾ, ਰਾਜਨ ਕੌਣ ਤੁਮਾਰਾ ਆਵੈ, ਐਸੋ ਭਾਉ ਬਿਦਰ ਕੋ ਦੇਖਿਓ ਉਹ ਗਰੀਬ ਮੋਹੇ ਭਾਵੈ। ਇਹ ਘਟਨਾ ਭਾਵੇਂ ਹਸਤਨਾਪੁਰ ਦੀ, ਇਸ ਨਾਲ ਇਹਦਾ ਕੋਈ ਤਲੁਕਾਤ ਨਹੀਂ ਸ਼ਬਦ ਨਾਲ, ਪਰ ਗੁਰੂ ਗ੍ਰੰਥ ਸਾਹਿਬ ਵਿੱਚ ਉਹ ਸ਼ਬਦ ਇਸ ਗੱਲ ਦੀ ਸ਼ਾਹਦੀ ਭਰ ਰਿਹਾ ਹੈ, ਗਵਾਹੀ ਦੇ ਰਿਹਾ ਹੈ ਕਿ ਪਰਮਾਤਮਾ ਦੀ ਇਬਾਦਤ ਕਰਨ ਵਾਲਾ, ਪ੍ਰੇਮਾ ਭਗਤੀ ਵਾਲਾ, ਰੱਬ ਦੇ ਨਾਮ 'ਚ ਜੁੜਿਆ ਹੋਇਆ, ਉਹਦੇ ਕੋਲ ਦੁਨੀਆ ਦੀ ਸਹੂਲਤ ਭਾਵੇਂ ਕੁਛ ਵੀ ਨਾ ਹੋਵੇ, ਹਿਰਦੇ ਦਾ ਪ੍ਰੇਮ ਉਛਾਲੇ ਮਾਰਦਾ ਹੋਵੇ, ਸੱਚ ਇਹ ਵੀ ਉਹਦੇ ਸਾਹਮਣੇ ਦੌਲਤ ਦੀ ਕੀ ਅਹਿਮੀਅਤ, ਉੱਤੇ ਸਿਰਫ ਭਾਵਨਾ ਚੱਲਦੀ ਹੈ। ਰਾਜਨ ਕੌਣ ਤੁਮਾਰੇ ਆਵੈ, ਐਸੋ ਭਾਉ ਬਿਦਰ ਕੋ ਦੇਖਿਓ ਉਹ ਗਰੀਬ ਮੋਹੇ ਭਾਵੈ। ਉਹ ਨਿਮਰਤਾ ਵਾਲਾ। ਦੂਜੇ ਪਾਸੇ ਗੁਰੂ ਰਾਮਦਾਸ ਜੀ ਦਾ ਇੱਕ ਬਚਨ ਹੈ ਕਿ ਨੀਚ ਜਾਤ ਹਰ ਜਪਤਿਆਂ ਊਤਮ ਪਦਵੀ ਪਾਏ, ਪੁੱਛੋ ਬਿਦਰ ਦਾਸੀ ਸੁਤੈ ਕਿਸ਼ਨ ਉਤਰਿਆ ਘਰ ਜਿਸ ਜਾਏ। ਨਾਮ ਦੇ ਪ੍ਰੀਤ ਲੱਗੀ ਖਰ ਸੇਤੀ ਲੋਕ ਛੀਪਾ ਕਹਿ ਬੁਲਾਏ, ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ ਖਰ ਨਾਮ ਦਿਓ ਲਿਆ ਮੁਖ ਲਾਏ। ਰਵਿਦਾਸ ਚਮਾਰ ਉਸਤਤ ਕਰੈ ਹਰ ਕੀਰਤ ਨਿਮਖ ਇਕ ਗਾਏ, ਪਤਿਤ ਜਾਤ ਉੱਤਮ ਭਇਆ ਚਾਰ ਵਰਨ ਪਏ ਪਗ ਆਏ। ਮੈਂ ਸਿਰਫ ਇੱਕ ਬੇਨਤੀ ਕਰਾਂਗਾ ਜੀ, ਇੱਥੇ ਉਸ ਬੰਦੇ ਦੀ ਭਾਵਨਾ ਹੈ। ਹੁਣ ਜੇ ਇਸ ਕਹੀ ਜੀ ਮਹਾਰਾਜ ਜ਼ੋਰ ਦਿੰਦੇ ਆ, ਉਹ ਕਿਰਤ ਕਰਦਾ ਸੀ ਤਾਂ ਗਿਆ, ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਤ ਤੇ ਬਹੁਤ ਜ਼ੋਰ ਦਿੰਦੇ ਆ। ਜੇ ਇਕੱਲੀ ਕਿਰਤ ਰਹਿ ਜਾਏ ਤੇ ਕੀਰਤ ਨਾ ਹੋਵੇ, ਉਹ ਵੀ ਕੇਵਲ ਧੰਦਾ ਬਣ ਕੇ ਰਹਿ ਜਾਂਦਾ ਹੈ, ਸੰਸਾਰੀ ਧੰਦਾ ਹੀ ਹੈ ਨਾ ਵੀ। ਇਸੇ ਕਰਕੇ ਜਿਹੜੇ ਸ਼ਬਦ ਤੋਂ ਨਾਮ ਤੋਂ ਕੰਨੀ ਕਤਰਾਉਂਦੇ ਆ, ਉਹ ਇਹ ਅੱਜ ਕੱਲ੍ਹ ਉਹਨਾਂ ਬਦਲ ਦਿੱਤੀ। ਬਾਬਾ ਜੀ ਨੇ ਕਿਹਾ ਕਿਰਤ ਕਰੋ ਨਾਮ ਜਪੋ ਵੰਡ ਛਕੋ, ਕਹਿੰਦੇ ਆ ਕਿਰਤ ਕਰੋ ਸੱਚ ਬੋਲੋ ਤੇ ਵੰਡ ਛਕੋ। ਉਹ ਨਾਮ ਜਪਣ ਤੋਂ ਥੋੜਾ ਜਿਹਾ ਕਿਉਂਕਿ ਭਾਂਦਾ ਨਹੀਂ ਪਿਆ। ਇੱਥੇ ਕਿਰਤ ਵੀ ਉਹ ਕਰ ਰਿਹਾ ਹੈ, ਪਰ ਕਿਰਤ ਦੇ ਨਾਲ ਨਾਲ ਉਹਦੀ ਰੂਹਾਨੀ ਭਾਵਨਾ ਕਿੰਨੀ ਕੁ ਹੈ। ਮਹਾਰਾਜ ਸੱਚੇ ਪਾਤਸ਼ਾਹ ਉਹਦੇ ਘਰ ਜਾਂਦੇ ਆ, ਭਾਈ ਲਾਲੋ ਸਾਹਿਬ ਦੇ ਘਰ। ਗੁਰਮੁਖੋ, ਉੱਥੇ ਮੈਂ ਹੈਰਾਨ ਹੁੰਨਾ, ਸਾਖੀ ਵਾਲਾ ਕਹਿੰਦਾ ਪਹਿਲੀ ਵਾਰ ਹਜ਼ੂਰ ਕਹਿੰਦੇ ਆ ਕਿ ਭੁੱਖ ਲੱਗੀ ਹੈ, ਕੋਈ ਛਕਣਾ ਹੈ।
ਹੁਣ ਉਸੇ ਪਿੰਡ ਦੇ ਵਿੱਚ ਉਸੇ ਥਾਂ ਤੇ ਮਲਕ ਭਾਗੋ ਆਪਣੇ ਬਜ਼ੁਰਗਾਂ ਦੀ ਸਿਮਰਤੀ ਵਿੱਚ ਉਹ ਕਰ ਰਿਹਾ ਹੈ ਬ੍ਰਹਮ ਭੋਜ। ਉਹਨੇ ਸਾਰੇ ਵਰਨਾਂ ਦੇ ਲੋਕ ਬੁਲਾਏ, ਪਰ ਹਜ਼ੂਰ ਸੱਚੇ ਪਾਤਸ਼ਾਹ ਨਹੀਂ ਜਾਂਦੇ। ਉਹ ਕਹਿੰਦਾ ਦੇਖੋ ਪਿੰਡ 'ਚ ਕੋਈ ਅਤਿਥੀ ਆਇਆ ਹੋਵੇ, ਕੋਈ ਸੰਤ, ਕੋਈ ਸਾਧੂ, ਕੋਈ ਫਕੀਰ ਹੋਇਆ ਹੋਵੇ, ਉਹ ਕਹਿੰਦੇ ਆ ਵੀ ਲਾਲੋ ਦੇ ਘਰ ਗੁਰੂ ਸਾਹਿਬ ਲਈ ਸ਼ਬਦ ਵਰਤਿਆ ਵੀ ਗੁਰੂ ਨਾਨਕ ਸਾਹਿਬ ਆਏ, ਚਲੋ ਤੇ ਖੱਤਰੀ ਸ਼ਬਦ ਵੀ ਵਰਤਿਆ, ਉਹ ਆਏ ਹੋਏ ਨੇ। ਪਹਿਲਾਂ ਤੋਂ ਤੜਫਿਆ ਬੇਦੀ ਲਾਲੋ ਦੀ ਝੌਂਪੜੀ 'ਚ। ਉਹਨੇ ਆਦਮੀ ਭੇਜੇ ਕਿ ਜਾਓ ਨਾਨਕ ਨੂੰ ਬੁਲਾ ਕੇ ਲਿਆਓ ਕਿ ਸਾਡੇ ਘਰ, ਮੇਰੇ ਘਰ ਆ ਕੇ ਬ੍ਰਹਮ ਭੋਜ ਛਕੇ, ਉੱਥੇ ਕੀ ਝੌਂਪੜੀ 'ਚ। ਉਹ ਆਦਮੀ ਆਇਆ, ਹਜ਼ੂਰ ਨੇ ਕਿਹਾ ਮੈਨੂੰ ਲੋੜ ਨਹੀਂ ਬ੍ਰਹਮ ਭੋਜ ਦੀ, ਮੈਂ ਬ੍ਰਹਮ ਭੋਜ ਨਹੀਂ ਛਕਣ ਆਇਆ। ਉਹ ਵਾਪਸ ਚਲਾ ਗਿਆ। ਉਹਨੂੰ ਦੂਸਰੀ ਵਾਰੀ ਬੰਦਾ ਭੇਜਿਆ ਵੀ ਇੱਥੇ ਚਾਰੇ ਵਰਨਾਂ ਨੂੰ ਸੱਦਾ ਦਿੱਤਾ, ਲਾਲੋ ਵੀ ਆਏ। ਉਹ ਕਹਿੰਦਾ ਆ ਕੇ ਵੀ ਬਾਬਾ ਜੀ ਨੂੰ ਚਾਰੇ ਵਰਨਾਂ ਦੇ ਲੋਕ ਆ ਰਹੇ। ਮਹਾਰਾਜ ਕਹਿੰਦੇ ਮੈਂ ਕਿਸੇ ਵੀ ਵਰਨ ਦਾ ਨਹੀਂ, ਮੇਰਾ ਕੋਈ ਵਰਨ ਨਹੀਂ। ਉਹ ਫਿਰ ਵਾਪਸ ਚਲਾ ਗਿਆ। ਇੱਧਰ ਭਾਈ ਲਾਲੋ ਜੀ ਇਹ ਉੱਠੇ, ਜਨਮ ਸਾਖੀ ਕਹਿੰਦੀ ਹੈ ਬਾਜਰੇ ਦੀ ਰੋਟੀ, ਸਾਗ। ਚਲੋ ਕਈ ਸੱਜਣ ਅਸੀਂ ਸਾਰੇ ਜੋ ਪੁਰਾਣਾ ਪੜ੍ਹਦੇ ਹਾਂ, ਕੋਧਰੇ ਦੀ ਰੋਟੀ, ਕੋਧਰੇ ਦੀ ਰੋਟੀ ਸਾਗ ਹੈ। ਉਹਦੀ ਘਰ ਵਾਲੀ ਉੱਠੀ, ਜੋ ਕੁਝ ਘਰ 'ਚ ਤਿਆਰ ਕਰਨ ਲੱਗੀ, ਉਹਨੇ ਹੱਥ ਧੋ ਕੇ ਜਿੱਥੇ ਹਜ਼ੂਰ ਨੂੰ ਬਿਠਾਣਾ ਹੈ ਉੱਥੇ ਚੌਂਕੇ ਤੇ ਪੋਚਾ ਫੇਰਨ ਲੱਗ ਪਈ। ਜਦੋਂ ਪੋਚਾ ਫੇਰ ਰਹੀ ਏ ਤੇ ਲਾਲੋ ਕਹਿੰਦਾ ਜੀ ਮਹਾਰਾਜ ਆਓ, ਚੌਂਕਾ ਤਿਆਰ ਏ, ਪ੍ਰਸ਼ਾਦ ਪਾਓ। ਹਜ਼ੂਰ ਕਹਿੰਦੇ ਲਾਲੋ ਕਿਹੜਾ ਚੌਂਕਾ? ਕਹਿੰਦਾ ਮਹਾਰਾਜ ਇਹ ਦੇਖੋ ਚੌਂਕਾ ਤਿਆਰ ਕੀਤਾ ਹੈ ਗੋਬਰ ਦੇ ਨਾਲ, ਸੁੱਚਾ ਕਰ ਦਿੱਤਾ। ਸਤਿਗੁਰੂ ਕਹਿੰਦੇ ਆ ਲਾਲੋ ਸਾਰੀ ਧਰਤੀ ਨਾਨਕ ਦਾ ਚੌਂਕਾ, ਛਕਣਾ ਤਾਂ ਪ੍ਰਸ਼ਾਦਾ ਮੈਨੂੰ ਇੱਥੇ ਹੀ ਲਿਆ ਦੇ। ਆ ਮਨ ਦਾ ਭਰਮ ਕੱਢ, ਇਹ ਸਾਰੀ ਜ਼ਮੀਨ, ਇਹ ਸਾਰੀ ਧਰਤੀ ਹੀ ਮੇਰਾ ਚੌਂਕਾ ਹੈ। ਉਸ ਵਕਤ ਕਹਿੰਦੇ ਆ ਕਿ ਗੁਰੂ ਨਾਨਕ ਸਾਹਿਬ ਨੇ ਜਦੋਂ ਪ੍ਰਸ਼ਾਦ ਛਕਣ ਲੱਗੇ, ਮਰਦਾਨਾ ਜੀ ਦੇ ਮਨ 'ਚ ਜ਼ਰੂਰ ਆਇਆ, ਕਿਉਂਕਿ ਜਿਹਦੇ ਸ਼ੁਰੂਆਤ ਤੇ ਮਹਾਰਾਜ ਜਾਨ, ਮੈਂ ਪਿਛਲੇ ਦਿਨ ਕਿਹਾ ਵੀ ਉਸ ਗੁਰਮੁਖ ਨੇ 54 ਸਾਲ ਬਾਬਾ ਜੀ ਦੇ ਨਾਲ ਰਿਹਾ, 54 ਮਹੀਨੇ ਨਹੀਂ, 1480 ਤੋਂ ਲੈ ਕੇ ਤੇ 1534 ਤੱਕ ਭਾਈ ਮਰਦਾਨੇ ਨੇ ਗੁਰੂ ਨਾਨਕ ਸਾਹਿਬ ਦੀ ਸੰਗਤ ਕੀਤੀ। 54 ਸਾਲ ਉਹਨੇ ਸਭ ਕੁਝ ਦੇਖਿਆ, ਸਭ ਕੁਝ ਸੁਣਿਆ ਤੇ ਸਭ ਕੁਝ ਉਹਨੇ ਮਾਣਿਆ ਹੈ। ਇਹ ਵੀ ਕਿ ਜਿਸ ਦਿਨ ਉਹਨੇ ਚੋਲਾ ਛੱਡਿਆ, ਗੁਰੂ ਨਾਨਕ ਸਾਹਿਬ ਉਸ ਦਿਨ ਤੋਂ ਬਾਅਦ ਬਾਹਰ ਉਦਾਸੀਆਂ ਤੇ ਨਹੀਂ ਗਏ।
ਮਨ 'ਚ ਜ਼ਰੂਰ ਆਇਆ, ਮੈਂ ਸਿਰਫ ਅੱਜ ਥੋੜਾ ਜਿਹਾ ਇਤਿਹਾਸ ਲੈ ਰਿਹਾ, ਮਨ 'ਚ ਆਇਆ ਵੀ ਇੱਕ ਪਾਸੇ ਇੰਨੇ ਪਕਵਾਨ ਤੇ ਦੂਜੇ ਪਾਸੇ ਆ ਸਾਗ। ਤੇ ਮਹਾਰਾਜ ਜੀ ਨੇ ਇਸ਼ਾਰਾ ਕਰਕੇ ਕਿਹਾ, ਮਰਦਾਨਿਆਂ ਸਤ ਕਰਤਾਰ ਕਹਿ ਕੇ ਛਕ, ਫਿਰ ਦੱਸੀ। ਇਤਿਹਾਸ ਕਹਿੰਦਾ ਭਾਈ ਸਾਹਿਬ ਨੇ ਉਹ ਭੋਜਨ ਮੂੰਹ 'ਚ ਪਾਇਆ, ਇਸ ਤਰ੍ਹਾਂ ਲੱਗਾ ਜਿਵੇਂ ਅੰਮ੍ਰਿਤ ਮੇਰੇ ਮੁਖ ਚਲਾ ਗਿਆ ਹੈ। ਮਹਾਰਾਜ ਕਹਿੰਦੇ ਦੱਸ ਦੇਖ ਮਰਦਾਨਿਆਂ। ਕਹਿੰਦਾ ਬਾਬਾ ਅੰਮ੍ਰਿਤ ਜੈਸਾ ਰਸ। ਮਹਾਰਾਜ ਲਾਲੋ ਵੱਲ ਵੇਖ ਕੇ ਕਹਿੰਦੇ ਨੇ ਇਹ ਭਲਾ ਬੰਦਾ ਹੈ, ਇਹ ਪਰਮਾਤਮਾ ਦਾ ਭਗਤ ਹੈ, ਇਹਦੀ ਕਿਰਤ ਦੁੱਧ ਵਰਗੀ ਸੁੱਚੀ। ਕਹਿੰਦੇ ਇੰਨੇ ਸ਼ਬਦ ਕਹਿ ਕੇ ਲਾਲੋ ਜੀ ਇੱਕੋ ਦਮ ਹਜ਼ੂਰ ਦੇ ਚਰਨਾਂ 'ਚ ਮੱਥਾ ਟੇਕਿਆ। ਮੇਰੇ ਸਮਰੱਥ ਗੁਰੂ ਨੇ ਸਿਰ ਤੇ ਹੱਥ ਰੱਖਿਆ, ਸੱਚੀ ਮੁੱਚੀ ਨਾਮ ਦਾ ਲਾਲੋ ਸੀ ਤੇ ਲਾਲੋ ਲਾਲ ਹੀ ਕਰਕੇ ਰੱਖ ਦਿੱਤਾ। ਮੈਂ ਇਸ ਕਰਕੇ ਕਿਹਾ ਇਹਨੂੰ ਕੱਲੀ ਆਮ ਮਿਲਣੀ ਨਹੀਂ ਸਮਝਣਾ। ਭਾਈ ਲਾਲੋ ਦਾ ਅੰਦਰ ਰੰਗ ਦਿੱਤਾ, ਉਹ ਪ੍ਰਮਾਤਮਾ ਦੇ ਰੰਗ ਵਿੱਚ ਰਤਿਆ ਗਿਆ, ਉਹ ਰੂਹਾਨੀਅਤ ਦੇ ਉਸ ਮੁਕਾਮ ਤੇ ਪਹੁੰਚ ਗਿਆ। ਪਰ ਮੈਂ ਇਹ ਥੋੜਾ ਜਿਹਾ ਰਿਪੀਟ ਆਪ ਜੀ ਨੂੰ ਕਰ ਦਿਆਂਗਾ ਸ਼ਬਦ, ਇਹਨਾਂ ਗੱਲਾਂ ਨੂੰ ਗੁਰੂ ਸਾਹਿਬ ਦੇ ਸ਼ਬਦ ਵਿੱਚ ਭੈ ਰੱਖ ਕੇ ਤੁਰਿਓ। ਜਦੋਂ ਸਮਰੱਥ ਗੁਰੂ ਹੱਥ ਰੱਖਦਾ ਸਿਰ ਤੇ, ਉਦੋਂ ਇਹ ਬਖਸ਼ਿਸ਼ ਵਰਤਦੀ ਹੈ। ਹਾਂ, ਪੂਰਬਲੇ ਭਾਗ ਵੀ ਹੋਣ, ਸਭ ਕੁਝ ਜਦੋਂ ਮਿਲਦਾ ਸਮਰੱਥ ਗੁਰੂ ਬਖਸ਼ਿਸ਼ ਕਰਦੇ ਨੇ। ਗੁਰੂ ਗ੍ਰੰਥ ਸਾਹਿਬ ਚ ਹਜ਼ੂਰ ਨੇ ਖੁਦ ਕਿਹਾ, ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਮੇਰਾ ਹੀਅਰੈ ਰਤਨ ਨਾਮ ਹਰ ਬਸਿਆ, ਪਰ ਪਤਾ ਕਦੋਂ? ਗੁਰ ਹਾਥ ਧਰਿਓ ਮੇਰਾ ਮਾਥਾ। ਮਹਾਰਾਜ ਕਹਿੰਦੇ ਆ ਸਮਰੱਥ ਗੁਰੂ, ਭੱਟ ਸਾਹਿਬ ਜੀ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਉਹਦੇ ਸੀਸ ਤੇ ਹੱਥ ਰੱਖਿਆ। ਗੁਰਮੁਖੋ ਝੌਂਪੜੀ ਵਿੱਚ ਰਹਿਣ ਵਾਲਾ ਕੇਵਲ ਕਿੱਲੇ ਘੜਨ ਵਾਲਾ ਨਹੀਂ। ਸਾਡੇ ਇੱਕ ਗੁਰਮੁਖ ਕਹਿੰਦੇ ਹੁੰਦੇ ਸਨ, ਕਹਿੰਦੇ ਭਾਵੇਂ ਸਾਖੀ ਚ ਨਹੀਂ, ਕਹਿੰਦੇ ਨੇ ਬਾਬੇ ਨੇ ਸਿਰ ਤੇ ਹੱਥ ਰੱਖ ਕੇ ਕਿਹਾ, ਜਾ ਲਾਲੋ, ਅੱਜ ਤੱਕ ਕਿੱਲੇ ਘੜੇ ਨਹੀਂ, ਤੈਨੂੰ ਸ਼ਬਦ ਦੀ ਦਾਤ ਦਿੱਤੀ, ਅੱਜ ਤੋਂ ਬਾਅਦ ਤੂੰ ਬੰਦਿਆਂ ਦੇ ਜੀਵਨ ਘੜਨ ਲੱਗ ਪਏਗਾ। ਉਹਨੂੰ ਸਤਿਗੁਰੂ ਨੇ ਨਾਮ ਦੀ ਦਾਤ ਦੇ ਕੇ ਅੱਜ ਇਸ ਤਰ੍ਹਾਂ ਪ੍ਰਚਾਰਕ ਨਹੀਂ। ਮੈਂ ਫਿਰ ਆਪ ਨੂੰ ਕਹਾਂ, ਇੱਕ ਹੈ ਅਸੀਂ ਚਲੋ ਆਉਂਦੇ ਹਾਂ, ਕਥਾ ਕੀਤੀ, ਕੀਰਤਨ ਕੀਤਾ, ਨੌਲੇਜ ਦੇ ਤੌਰ ਤੇ ਬੋਲ ਰਹੇ ਹਾਂ। ਇੱਕ ਉਹ ਨੇ ਜਿਨ੍ਹਾਂ ਨੂੰ ਸਤਿਗੁਰੂ ਥਾਪ ਕੇ ਭੇਜਦਾ ਹੈ। ਜਿਨ ਕੋ ਸਤਿਗੁਰ ਥਾਪਿਆ ਤਿਨ ਮੇਟ ਨ ਸਕੈ ਕੋਈ। ਇਹ ਥਾਪਿਆ ਗਿਆ, ਹਜ਼ੂਰ ਨੇ ਇਹਦੇ ਘਰ ਪ੍ਰਸ਼ਾਦਾ ਛਕਿਆ, ਰੌਲਾ ਪੈ ਗਿਆ। ਹੁਣ ਉਹ ਮਲਕ ਭਾਗੋ ਕਿਵੇਂ ਬਰਦਾਸ਼ਤ ਕਰੇਗਾ? ਹੁਣ ਇੱਥੇ ਇੱਕ ਗੱਲ ਬੜੀ ਸਪਸ਼ਟ ਹੈ, ਮੈਂ ਸੱਚ ਕਹਿਣਾ, ਚਲੋ ਛਕਦੇ ਅਸੀਂ ਵੀ ਸਾਰੀਆਂ ਥਾਵਾਂ ਤੇ ਵੀ ਕੋਈ ਇਹ 'ਚ ਦੋ ਰਾਵਾਂ ਨਹੀਂ, ਪਰ ਇਹ ਗੱਲ ਜ਼ਿਹਨ 'ਚ ਰੱਖਿਓ, ਭੋਜਨ ਦੇ ਤਿੰਨ ਹਿੱਸੇ ਬਣਦੇ ਆ। ਇੱਕ ਹਿੱਸਾ ਹੁੰਦਾ ਜਿਹੜੀ ਤਾਕਤ ਦਿੰਦਾ। ਇਹ ਵੀ ਪਿਛਲੇ ਦਿਨ ਹੀ ਕਿਹਾ ਸੀ, ਜਿਵੇਂ ਅਸੀਂ ਅੱਜ ਕੱਲ੍ਹ ਦੇ ਪੜ੍ਹਿਆਂ ਲਿਖਿਆਂ ਸ਼ਬਦ ਚੋਂ ਆਇਰਨ ਮਿਲ ਗਿਆ, ਵਿਟਾਮਿਨ ਸੀ ਮਿਲ ਗਿਆ, ਡੀ ਮਿਲ ਗਿਆ, ਕੈਲਸ਼ੀਅਮ ਮਿਲ ਗਿਆ, ਜੋ ਐਨਰਜੀ ਕਹਿ ਲਓ। ਦੂਸਰਾ ਭੋਜਨ ਦਾ ਹਿੱਸਾ ਹੁੰਦਾ ਹੈ ਜਿਹੜਾ ਮਲ ਬਣ ਕੇ ਖਾਰਜ ਹੁੰਦਾ ਹੈ। ਤੀਸਰਾ ਭੋਜਨ ਦਾ ਸਭ ਤੋਂ ਸੂਖਸ਼ਮ ਹਿੱਸਾ ਹੁੰਦਾ ਹੈ ਜਿਹੜਾ ਥਾਟ ਬਣ ਕੇ ਸਾਡੇ ਮਨ ਉੱਤੇ ਅਸਰ ਕਰਦਾ ਹੈ। ਇੱਕ ਦ੍ਰਿਸ਼ਟਮਾਨ ਤਾਕਤ, ਦੂਸਰਾ ਮਲ, ਤੀਸਰਾ ਉਹ ਸੂਖਸ਼ਮ ਹਿੱਸਾ ਜਿਸ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਕੀਤਾ। ਉੱਥੇ ਸਤਿਗੁਰਾਂ ਨੇ ਚੰਗੀ ਕਿਰਤ, ਇਬਾਦਤ ਵਾਲਾ ਬੰਦਾ, ਸਿਮਰਨ ਵਾਲਾ ਬੰਦਾ ਜਦੋਂ ਉਹ ਭੋਜਨ ਤਿਆਰ ਕਰਦਾ ਨੀਅਤ ਰਾਸ ਵਾਲਾ, ਉਹਦੇ ਭੋਜਨ ਨੂੰ ਗੁਰੂ ਕਹਿੰਦਾ ਕਿ ਪਿਆਰਿਓ ਇਹ ਸੁਧਾ ਅੰਮ੍ਰਿਤ ਜੇ। ਜਦੋਂ ਸਾਕਤ ਬੰਦਾ, ਰੱਬ ਤੋਂ ਟੁੱਟਾ ਨਿੰਦਕ ਬੰਦਾ ਆਪਣੇ ਹੱਥ ਚੋਂ ਰੋਟੀ ਕੱਢਦਾ, ਗੁਰੂ ਕਹਿੰਦਾ ਰਹਿਣ ਦਿਓ ਏ, ਇਹਦੇ 36 ਪ੍ਰਕਾਰ ਦੇ ਖਾਣੇ ਵੀ ਜ਼ਹਿਰ ਬਣ ਕੇ ਅੰਦਰ ਨੂੰ ਤੰਗ ਕਰਨਗੇ। ਕੱਪੜਾ ਅਸਰ ਨਹੀਂ ਕਰਦਾ। ਚਲੋ ਆਪਾਂ ਦੂਜੇ ਪਾਸੇ ਕੋਈ ਉੱਤਰ ਨਹੀਂ ਦੇ ਰਿਹਾ ਕਿਸੇ ਨੂੰ ਵੀ ਆ ਇਹ ਕਹਿ ਰਹੇ ਨੇ। ਗੁਰੂ ਸਾਹਿਬ ਕਹਿੰਦੇ ਆ ਸੰਤਨ ਕਾ ਦਾਨਾ ਰੂਖਾ। ਉਹਨੇ ਮੱਖਣ ਕਿਹੜਾ ਰੱਖ ਕੇ ਥੋੜਾ ਦਿੱਤਾ, ਸਾਗ ਤੇ ਕੋਦਰੇ ਦੀ ਰੋਟੀ। ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ, ਉਹ ਜੇ ਸਾਰੇ ਖਜ਼ਾਨੇ ਨੇ, ਗ੍ਰਹਿ ਸਾਕਤ 36 ਪ੍ਰਕਾਰ ਤੇ ਬਿਖੂ ਸਮਾਨ। ਇਸੇ ਨੂੰ ਉਹ ਸ਼ਬਦ ਜਿਹੜਾ ਮੈਂ ਪੜ੍ਹ ਰਿਹਾ ਸਾਂ, ਰਾਜਨ ਕੌਣ ਤੁਮਾਰੇ ਆਵੈ, ਉਹ 'ਚ ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਣ ਵਿਖਾਨੀ। ਜਿਹੜਾ ਪੜ੍ਹਿਆ ਹੈ ਕਿ ਸ੍ਰੀ ਭਗਵਾਨ ਨਾ ਜਾਣਿਆ, ਉਹਦੇ ਵਿੱਚ ਹੈ। ਹੁਣ ਇੱਥੇ ਹੈ ਗ੍ਰਹਿ ਸਾਕਤ 36 ਪ੍ਰਕਾਰ ਤੇ ਬਿਖੂ ਸਮਾਨ। ਅਗਲੀ ਬੇਨਤੀ ਹੋਰ, ਇਬਾਦਤ ਕਰਨ ਵਾਲਾ, ਵਾਹਿਗੁਰੂ ਇਹਨੂੰ ਭਾਵਨਾ ਨਾਲ ਸੁਣਿਓ, ਪਖੰਡੀ ਨਾ ਚੇਤੇ ਕਿਤੇ ਕਰੀ ਜਾਇਓ, ਕਿਉਂਕਿ ਮੈਨੂੰ ਸਭ ਤੋਂ ਵੱਡੀ ਦਿੱਕਤ ਇਹ ਹੁੰਦੀ ਏ ਅੱਜ ਜਦੋਂ ਇਬਾਦਤ ਦੀ, ਸਿਮਰਨ ਦੀ, ਸੰਤ ਦੀ, ਗੁਰਮੁਖ ਦੀ, ਦਰਵੇਸ਼ ਦੀ ਗੱਲ ਚੱਲਦੀ ਏ, ਚੰਗਾ ਕੋਈ ਵੀ ਨਹੀਂ ਚੇਤੇ ਆਉਂਦਾ, ਜਿੰਨੇ ਹੀ ਨਿਕੰਮੇ ਨੇ ਉਹ ਸਾਰੇ ਜ਼ਿਹਨ 'ਚ ਆਉਣ ਲੱਗ ਪੈਂਦੇ ਹਨਾ।
ਕਮਾਈ ਵਾਲਾ ਆਪਣੇ ਹੱਥ ਨਾਲ ਕੱਪੜਾ ਵੀ ਦੇ ਦੇ ਤੇ ਪੱਤ ਟਿੱਕੀ ਜਾਂਦੀ ਹੈ। ਭਗਤ ਜਨਾ ਕਾ ਲੂਗਰਾ ਪਾਟੀ ਕਮਲੀ, ਓਢ ਨਗਨ ਨਾ ਹੋਈ, ਸਾਕਤ ਸਿਰ ਪੋ ਰੇਸ਼ਮੀ ਪਹਿਰਤ ਪਤ ਖੋਈ। ਹੁਣ ਦੇਖੋ, ਇੱਕ ਪਾਸੇ ਰੇਸ਼ਮੀ ਕੱਪੜੇ, ਦੂਜੇ ਪਾਸੇ ਇੱਕ ਪਾਟੀ ਕੰਬਲੀ ਦੇ ਦਿੱਤੀ। ਮੈਂ ਤਾਂ ਬੇਨਤੀ ਕੀਤੀ, ਹਜ਼ੂਰ ਨੇ ਉਹ ਸੱਚੀ ਸੁੱਚੀ ਕਿਰਤ ਨੂੰ ਬੜੀ ਵੱਡੀ ਥਾਂ ਦਿੱਤੀ। ਅੱਜ ਬਿਲਕੁਲ ਨਹੀਂ ਪੁੱਛਿਆ ਜਾਂਦਾ, ਉਹ ਗੁਰੂ ਸਾਹਿਬ ਪੁੱਛਦੇ ਸਨ। ਮੈਂ ਤਿੰਨ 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 ਥਾਵਾਂ ਤੇ ਪੜ੍ਹਿਆ ਜੀ, ਖਾਸ ਕਰਕੇ ਚਾਰ ਥਾਵਾਂ ਤੇ। ਮੈਂ ਕਿਹਾ ਵੀ ਅਸੀਂ ਸਾਡੀ ਵੀ ਕਮਜ਼ੋਰੀ। ਗੁਰੂ ਸਾਹਿਬ ਮਲਕ ਭਾਗੋ ਨੂੰ ਕਹਿੰਦੇ ਆ, ਤੇਰੀ ਕਿਰਤ ਕੀ ਹੈ? ਸੱਜਣ ਠੱਗ ਨੂੰ ਕਹਿੰਦੇ ਆ, ਤੇਰੀ ਕਿਰਤ ਕੀ ਹੈ? ਭੂਮੀਏ ਚੋਰ ਨੂੰ ਕਹਿੰਦੇ, ਰੋਟੀ ਤੇ ਖਵਾਉਣ ਲੱਗ ਪਿਆ, ਪੈਸਾ ਕਿਵੇਂ ਕਮਾ ਕੇ ਲਿਆਉਣਾ? ਇੰਨੀ ਬਰੀਕੀ 'ਚ ਨਹੀਂ ਕੋਈ ਜਾਂਦਾ, ਪਰ ਬਾਬਾ ਜੀ ਗਏ। ਪਿਛਲੇ ਦਿਨ ਮੈਂ ਅਰਜ਼ ਕੀਤੀ, ਉਹ ਟੁਰੰਗੇ ਸਾਂ ਆਪਾਂ, ਮਾਨਸ ਖਾਣਾ ਖਰੈ ਨਿਵਾਜ ਛੁਰੀ ਵਗਾਇਨ ਤਿੰਨ ਕਲ ਤਾਗ, ਤਿੰਨ ਘਰ ਬ੍ਰਾਹਮਣ ਪੂਰਾ ਸਾਧ ਪੂਰਾ ਨਾਦ, ਉਹਨਾਂ ਪਿਆਵੈ ਉਹੀ ਸਾਧ। ਇਹ ਤਿੰਨ ਤੁਕਾ ਫਿਰ ਸੁਣਿਓ ਆਸਾ ਦੀ ਵਾਰ ਦਿਨ ਕਿ ਮੁਸਲਮਾਨ ਹਾਕਮ ਜਿਹੜਾ ਹੈ ਉਹ ਬੰਦੇ ਖਾ ਰਿਹਾ ਹੈ, ਸੱਚਮੁੱਚ ਉਹ ਲੋਕਾਂ ਨੂੰ ਲੁੱਟ ਲੁੱਟ ਕੇ ਖਾ ਰਿਹਾ ਹੈ ਤੇ ਨਾਲ ਨਮਾਜ਼ ਦਾ ਪੰਜ ਵਕਤ ਦਾ ਪੱਕਾ ਹੈ। ਤੇ ਹਾਕਮ ਦੇ ਘਰ ਜਿਹੜਾ ਨੌਕਰ ਹੈ, ਅੱਗੇ ਅਹਿਲਕਾਰ ਅਫਸਰ ਖੱਤਰੀ ਹੈ, ਉਹ ਵੀ ਉਹ ਕੁਝ ਖਾਂਦਾ ਜੋ ਕੁਝ ਉਹਦਾ ਮਾਲਕ ਖਾ ਰਿਹਾ ਹੈ। ਉਸ ਤੋਂ ਬਾਅਦ ਉਸ ਖੱਤਰੀ ਦੇ ਘਰ ਜਿੱਦਣ ਪੂਜਾ ਪ੍ਰਤਿਸ਼ਠਾ ਹੁੰਦੀ, ਉਦਣ ਬਾਹਮਣ ਆ ਜਾਂਦਾ, ਉਹ ਸੰਖ ਵਜਾਉਂਦਾ ਹੈ ਤੇ ਗੁਰੂ ਕਹਿੰਦਾ, ਜਿਹੜਾ ਖੱਤਰੀ ਤੇਰੀ ਜੇਬ 'ਚ ਪੈਸੇ ਪਾਉਣ ਲੱਗਾ ਹੈ ਨਾ, ਇਹ ਉਸ ਹਾਕਮ ਦੇ ਘਰੋਂ ਆਏ ਨੇ ਜਿਹੜਾ ਗਰੀਬਾਂ ਨੂੰ ਮਾਰ ਮਾਰ ਕੇ ਜ਼ੁਲਮ ਦੀ ਰੋਟੀ ਖਾ ਰਿਹਾ ਹੈ। ਤਿੰਨ ਥਾਵਾਂ ਕਿਹਾ, ਫਿਰ ਸੁਣੋ, ਮਾਨਸ ਖਾਣਾ ਕਰੈ ਨਿਵਾਜ, ਇਹ ਹੋ ਗਿਆ ਹਾਕਮ। ਛੁਰੀ ਵਗਾਇਨ ਤਿੰਨ ਗਲ ਤਾਗ, ਉਹਨੇ ਧਾਗਾ ਪਾਇਆ, ਉਹਨਾਂ ਛੁਰੀ ਪੜੀ। ਉਸ ਖੱਤਰੀ ਦੇ ਘਰ ਤਿੰਨ ਘਰ ਬ੍ਰਾਹਮਣ ਪੂਰਾ ਨਾਦ, ਉਹ ਸੰਖ ਵਜਾ ਦਿਆ, ਉਹਨਾਂ ਪਿਆਵੈ ਉਹੀ ਸਾਧ। ਇੱਥੇ ਜਦੋਂ ਹਜ਼ੂਰ ਨੇ ਪ੍ਰਸ਼ਾਦਾ ਛਕਿਆ, ਮਲਕ ਭਾਗੋ ਆ ਗਿਆ। ਤਾਕਤ ਸੀ ਅਗਲੇ ਕੋਲ। ਇਤਿਹਾਸ ਕਹਿੰਦਾ ਧੱਕੇ ਨਾਲ ਆਦਮੀ ਪਕੜ ਕੇ ਲੈ ਗਏ। ਉਹਨੇ ਜਾਂਦਿਆਂ ਸਾਰ ਕਿਹਾ, ਜੀ ਤੁਸੀਂ ਝੌਂਪੜੀ 'ਚ ਬੈਠੇ, ਇਹ ਸ਼ਬਦ ਵਰਤੇ, ਇੱਕ ਤਰਖਾਨ ਦੇ ਘਰ ਬੈਠੇ, ਮੇਰਾ ਵਰਨ ਵੇਖਿਆ ਤੁਸੀਂ, ਆਪਣਾ ਤੁਹਾਡਾ ਕੀ ਹੈ ਵਰਨ? ਹਜ਼ੂਰ ਕਹਿੰਦੇ ਨੇ ਮੇਰਾ ਕੋਈ ਵੀ ਵਰਨ ਨਹੀਂ। ਕਹਿੰਦਾ ਉੱਥੇ ਦੇਖੋ ਇੰਨੇ ਲੋਕ ਛਕਣ ਆਏ, ਤੁਸੀਂ ਕਿਉਂ ਨਹੀਂ ਆਏ? ਤੇ ਅੱਜ ਵੀ ਯਾਦ ਰੱਖਿਓ, ਬਹੁ ਗਿਣਤੀ ਜਿੱਥੇ ਭੀੜ ਇਕੱਠੀ ਹੋ ਜਾਏ, ਅਸੀਂ ਲੋਕ ਉਸ ਬੰਦੇ ਨੂੰ ਬਹੁਤ ਰੂਹਾਨੀ ਬੰਦਾ ਕਹਿਣ ਲੱਗ ਪੈਂਦੇ ਆ। ਭੀੜ ਕਦੀ ਮਾਪਦੰਡ ਨਹੀਂ ਹੁੰਦਾ ਰੂਹਾਨੀਅਤ ਦਾ।
ਫਿਰ ਯਾਦ ਰੱਖੋ, ਭੀੜ ਕਦੀ ਮਾਪਦੰਡ ਜੀ ਰੂਹਾਨੀਅਤ ਦਾ? ਭੀੜ, ਹਾਂ ਠੀਕ ਹੈ, ਸਾਧ ਸੰਗਤ ਕੀ ਭੀੜ ਜੋ ਪਾਈ ਬਾਣੀ ਚ ਆਇਆ। ਅੱਜ ਕਹੇ ਵੀ ਇਹ ਬੰਦੇ ਪਿੱਛੇ ਇੰਨੇ ਲੋਕ, ਇਹ ਤਾਂ ਪਤਾ ਪਹੁੰਚਿਆ ਹੋਣਾ। ਨਹੀਂ ਪਿਆਰਿਓ, ਨੱਚਣ ਵਾਲੇ ਕਈ ਵਾਰੀ ਆਉਂਦੇ ਆ ਤੇ ਲੋਕੀ ਲੱਖਾਂ ਲੱਖਾਂ ਸਾਰੀ ਸਾਰੀ ਰਾਤ ਬਾਹਰ ਖਲੋਤੇ ਰਹਿੰਦੇ, ਉਹ ਰੂਹਾਨੀ ਨੇ। ਹਾਂ, ਇੱਥੋਂ ਤੱਕ ਜਿਹੜੇ ਰੂਹਾਨੀ ਸ਼ਬਦ ਵਰਤ ਕੇ ਵੀ ਦੁਨੀਆ ਇਕੱਠੀ ਕਰਦੇ ਆ, ਗੁਰੂ ਕਹਿੰਦਾ ਜੇ ਤੇਰੀ ਪੱਤ ਲੇਖੇ 'ਚ ਨਾ ਨਾ ਪਈ, ਤੂੰ ਰੱਬ ਦੇ ਘਰ 'ਚ ਪ੍ਰਵਾਨ ਨਹੀਂ। ਪੂਜ ਲੱਗੈ ਪੀਰ ਆਖੀਐ, ਪੂਜਾ ਵੀ ਹੋਵੇ ਲੋਕ ਪੀਰ ਵੀ ਕਹਿਣ। ਪੂਜ ਲੱਗੈ ਪੀਰ ਆਖੀਐ, ਸਾ ਮਿਲੈ ਸੰਸਾਰ, ਨੌ ਸਦਾਏ ਆਪਣਾ ਹੋਵੇ ਸਿੱਧ ਸੁਮਾਰ, ਜਾ ਪਤ ਲੇਖੈ ਨਾ ਪਵੈ ਤਾਂ ਸਭਾ ਪੂਜ ਖੁਆਰ। ਉਹ ਕਹਿੰਦਾ ਇੰਨੇ ਲੋਕ ਆਏ ਤੇ ਮਹਾਰਾਜ ਕਹਿੰਦੇ ਕੋਈ ਜ਼ਰੂਰੀ ਥੋੜਾ ਮਾਪਦੰਡ ਇਹਨਾਂ ਲੋਕਾਂ ਦੇ ਆਉਣ ਨਾਲ ਤੂੰ ਸ਼ੁੱਧ ਹੈ। ਕਹਿੰਦਾ ਮੇਰੇ ਘਰ ਵਿੱਚ ਪੂੜੇ, ਮਾਲ ਪੂੜੇ, ਖੀਰ। ਉੱਥੇ ਸਾਡਾ ਇਤਿਹਾਸ ਕਹਿੰਦਾ, ਚਲੋ ਸਾਖੀਕਾਰਾਂ ਨੇ ਤੇ ਖੂਨ ਤੇ ਦੁੱਧ ਨਿਕਲਣ ਦੀ ਗੱਲ ਕਹੀ, ਗੁਰੂ ਸਮਰੱਥ ਕਹੇ, ਪਰ ਉੱਥੇ ਮਹਾਰਾਜ ਜੀ ਨੇ ਕਹਿ ਦਿੱਤਾ, ਮਲਕ ਭਾਗੋ ਤੇਰੀ ਰੋਟੀ ਵਿੱਚ ਗਰੀਬਾਂ ਦੇ ਖੂਨ ਤੇ ਬੋਟੀਆਂ ਨੇ, ਤੂੰ ਬ੍ਰਹਮ ਭੋਜ ਕਰ ਰਿਹਾ, ਪਾਪ ਕਰਨਾ, ਲੋਕਾਂ ਦਾ ਹੱਕ ਖੋਹ ਕੇ ਖਾਣਾ, ਜ਼ੁਲਮ ਤੂੰ ਕਰਨਾ ਹਾਕਮ ਦੇ ਨਾਲ ਰਲ ਕੇ, ਤੇ ਸਾਲ ਬਾਅਦ ਬ੍ਰਹਮ ਭੋਜ ਕਰਨਾ। ਪਿਆਰਿਓ ਬਖਸ਼ ਦਿਆ ਜੀ, ਜੇ ਸਾਰੀ ਜ਼ਿੰਦਗੀ ਬੰਦੇ ਨੇ ਸਾਰਾ ਸਾਲ ਪਾਪ ਕਰਨੇ ਨੇ ਤੇ ਉਦੋਂ ਬਾਅਦ ਕਹੇ ਵੀ ਮਹੀਨੇ ਬਾਅਦ ਅਖੰਡ ਪਾਠ ਸਾਹਿਬ ਰਖਾਤਾ ਸੀ ਤੇ ਗਰੀਬ ਗੁਰਬੇ ਨੂੰ ਇੰਨਾ ਲੰਗਰ ਛਕਾਇਆ ਪੁੱਛੋ ਕੁਝ ਨਾ। ਬਾਬਾ ਜੀ ਕਹਿੰਦੇ ਨੇ ਨਹੀਂ ਓਏ, ਕਾਹਦਾ ਬ੍ਰਹਮ ਭੋਜ, ਤੂੰ ਪਾਪ ਦਾ ਭੋਜਨ ਤਿਆਰ ਕੀਤਾ ਹੈ। ਉਹਨਾਂ ਕਿਹਾ ਤੇਰੇ ਭੋਜਨ 'ਚ ਖੂਨ ਹੈ, ਲਾਲੋ ਤੂੰ ਉਦਾਸ ਨਾ ਹੋ, ਤੇਰੀ ਕਿਰਤ ਦੁੱਧ ਵਰਗੀ ਸੁੱਚੀ ਹੈ, ਤੇਰਾ ਭੋਜਨ ਅੰਮ੍ਰਿਤ ਹੈ। ਸੱਚੀ ਮੁੱਚੀ ਮਲਕ ਭਾਗੋ ਚਰਨਾਂ ਤੇ ਡਿੱਗ ਪਿਆ। ਇਹ ਨਹੀਂ ਉਹ ਆਕੀ ਹੋਇਆ, ਉਹ ਹਜ਼ੂਰ ਦੇ ਚਰਨਾਂ ਤੇ ਡਿੱਗਾ। ਸਤਿਗੁਰੂ ਨੇ ਕਿਹਾ ਧਰਮ ਦੀ ਕਿਰਤ ਕਰ ਤੇ ਪਰਮਾਤਮਾ ਦੀ ਇਬਾਦਤ ਕਰ। ਘਰ ਆਉਂਦੇ ਆ ਉੱਥੇ ਫਿਰ ਭਾਈ ਲਾਲੋ ਸਾਰਾ ਵਰਤਾਰਾ ਹਜ਼ੂਰ ਨੂੰ ਦੱਸਦੇ ਆ, ਲਾਲੋ ਜਿੰਨੇ ਲੋਕ ਪਾਪ ਕਰਦੇ ਪਏ ਆ, ਕਿਉਂਕਿ ਉੱਥੇ ਵਿਆਹਾਂ ਅੱਗੇ ਤੁਸੀਂ ਦੇਖਿਓ ਕਿਵੇਂ ਖਰਚਾ ਕਰਦੇ ਲੋਕ ਵਿਆਹਾਂ ਤੇ। ਮੈਂ ਤਾਂ ਹੀ ਇਹ ਸ਼ਬਦ ਰੱਖਿਆ ਵੀ ਇਸ ਵਿੱਚ ਇੱਕ ਇੱਕ ਗੱਲ ਦਾ ਜ਼ਿਕਰ ਕਰਨਗੇ ਬਾਬਾ ਜੀ। ਪਠਾਨ ਅਮੀਰ ਬੜੇ ਨੇ, ਖੱਤਰੀ ਅਮੀਰ ਬੜੇ ਨੇ, ਰੁਪਈਏ ਦੀ ਕਮੀ ਕੋਈ ਨਹੀਂ, ਪਰ ਅਯਾਸ਼ ਨੇ ਰੱਜ ਕੇ ਸ਼ਰਾਬ ਪੀਂਦੇ ਆ, ਨਸ਼ਾ ਹਰ ਤਰ੍ਹਾਂ ਦਾ ਕਰਦੇ ਆ, ਸਿਰਫ ਤੇ ਸਿਰਫ ਦੌਲਤ ਤੇ ਨਸ਼ੇ ਵਿੱਚ ਚੂਰ ਵਾਸ਼ਨਾ ਵਿੱਚ ਫਸੇ ਹੋਏ ਲੋਕਾਂ ਨੂੰ ਰੱਬ ਚੇਤੇ ਕੋਈ ਨਹੀਂ।
ਹਜ਼ੂਰ ਕਹਿੰਦੇ ਨੇ, ਲਾਲੋ, ਕੁਝ ਵਾਪਰਨ ਵਾਲਾ ਹੈ। ਮੈਂ ਇਸ ਕਰਕੇ ਆਰੰਭ ਚ ਤੁਹਾਨੂੰ ਆਪ ਨੂੰ ਬੇਨਤੀ ਕੀਤੀ ਸੀ ਕਿ ਮਹਾਰਾਜ ਨੇ ਜਿੰਨੇ ਸ਼ਬਦ ਵਰਤੇ ਆ, ਉਹ ਸਾਰੇ ਦੇ ਸਾਰੇ ਸ਼ਬਦ ਜੇ ਆਉਣ ਵਾਲੇ ਸਮੇਂ ਬਾਰੇ ਕਹਿ ਰਹੇ ਆ, ਐਵੇਂ ਘਬਰਾਈਏ ਨਾ। ਹਜ਼ੂਰ ਸਮਰੱਥ ਨੇ, ਉਹ ਸਭ ਕੁਝ ਕਹਿ ਰਹੇ ਆ ਵੀ ਆਹ ਕੁਝ ਹੋਣ ਵਾਲਾ ਹੈ। ਲਾਲੋ ਦੇ ਘਰ ਮਹਾਰਾਜ ਟਿਕਦੇ ਆ। ਜਿਹੜਾ ਗੁਰਦੁਆਰਾ ਰੋੜੀ ਸਾਹਿਬ ਹੈ ਨਾ, ਭਾਈ ਮਰਦਾਨਾ ਚਲਾ ਜਾਂਦਾ ਇੱਥੋਂ ਤਲਵੰਡੀ, ਮਹਾਰਾਜ ਜੀ ਇੱਥੇ ਰੁਕ ਜਾਂਦੇ, ਟਿਕ ਜਾਂਦੇ ਆ, ਮਰਦਾਨਾ ਜੀ ਚਲੇ ਜਾਂਦੇ ਨੇ ਤਲਵੰਡੀ ਘਰ ਮਿਲਣ ਵਾਸਤੇ। ਇੱਥੇ ਫਿਰ ਸਤਿਗੁਰੂ ਜਿੱਥੇ ਰੋੜੀ ਸਾਹਿਬ ਕਹੇ, ਇੱਥੇ ਸਾਰਾ ਦਿਨ ਇਬਾਦਤ ਬੰਦਗੀ ਕਰਨੀ ਤੇ ਸੰਧਿਆ ਨੂੰ ਲਾਲੋ ਦੀ ਕੁੱਲੀ ਵੀ ਜਾ ਬੈਠਣਾ। ਉਹਦੀ ਕੁੱਲੀ ਦੇ ਵਿੱਚ ਸ਼ਾਮ ਨੂੰ ਫਿਰ ਕੀਰਤਨ, ਪਾਠ, ਭਜਨ ਜੋ ਸਤਿਗੁਰੂ ਉੱਥੇ ਬਖਸ਼ਿਸ਼ ਕਰਦੇ ਆ। ਉੱਥੇ ਫਿਰ ਲਾਲੋ ਦੇ ਘਰ ਬੈਠਿਆਂ ਹਜ਼ੂਰ ਨੇ ਕਿਹਾ, ਜੈਸੀ ਮੈਂ ਆਵੈ ਖਸਮ ਕੀ ਬਾਣੀ। ਇਸ ਗੱਲ ਨੂੰ ਫਿਰ ਧਿਆਨ ਨਾਲ, ਇਹ ਨਹੀਂ ਕਹਿ ਰਿਹਾ ਮੈਂ ਦੇਖ ਕੇ ਆਇਆ ਕੁਝ ਹੋਣ ਵਾਲਾ, ਇਹ ਨਹੀਂ ਕਿਹਾ ਵੀ ਮੈਂ ਆਹ ਕੋਈ ਦੇਖਿਆ। ਹਜ਼ੂਰ ਕਹਿੰਦੇ ਨੇ ਮੈਨੂੰ ਖਸਮ ਨੇ ਇਹ ਸੰਦੇਸ਼ ਭੇਜਿਆ। ਇਹ ਯਾਦ ਰੱਖਿਓ, ਇਸ ਨੁਕਤੇ ਨੂੰ ਲੈ ਕੇ ਤੁਰਾਂਗੇ ਤੇ ਅਰਥ ਬਿਲਕੁਲ ਸਰਲ ਹੋਈ ਜਾਣਗੇ। ਲਾਲੋ, ਮੇਰੇ ਖਸਮ ਦਾ, ਮੇਰੇ ਮਾਲਕ ਦਾ ਮੈਨੂੰ ਸੁਨੇਹਾ ਆਇਆ ਹੈ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਤੈਸੜਾ ਦਾ ਅਰਥ ਉਹ ਜਿਹਾ, ਅਰਥ ਮੈਂ ਕੱਲ੍ਹ ਨੂੰ ਕਰਾਂਗਾ, ਸਿਰਫ ਥੋੜ੍ਹਾ ਜਿਹਾ। ਜਿਹੋ ਜਿਹੀ ਪਰਮਾਤਮਾ ਮੈਨੂੰ ਸੰਦੇਸ਼ ਭੇਜ ਰਿਹਾ ਹੈ, ਆ ਕੁਝ ਵਾਪਰਨ ਵਾਲਾ ਹੈ, ਆ ਕੁਝ ਹੋਣਾ ਹੈ, ਇਹ ਮੈਂ ਨਹੀਂ ਕਹਿ ਰਿਹਾ, ਇਹਨੂੰ ਸਰਾਪ ਚ ਨਾ ਲੈ ਕੇ ਜਾਈਂ, ਇਹ ਸਭ ਕੁਝ ਵਾਪਰਨਾ ਹੈ। ਲਾਲੋ ਦੇਖੀਂ, ਇੱਥੇ ਉਹ ਕੁਝ ਵਾਪਰੇਗਾ ਜਿਵੇਂ ਵਿਆਹਾਂ 'ਚ ਵਾਪਰਦਾ ਹੈ। ਕੱਲ੍ਹ ਨੂੰ ਮੈਂ ਅਰਜ਼ ਕਰਾਂਗੇ, ਸਾਰੀ ਉਦਾਹਰਨ ਵਿਆਹ ਦੀ ਹੈ। ਜੋਰੀ ਮੰਗੈ ਦਾਨ ਵੇ ਲਾਲੋ, ਖੂਨ ਕੇ ਸੋਹਿਲੇ ਗਾਵੀਐ ਨਾਨਕ, ਰਤ ਕਾ ਕੁੰਗੂ ਪਾਏ ਵੇ ਲਾਲੋ, ਕਾਜ਼ੀਆਂ ਬਾਹਮਣਾ ਕੀ ਗਲ ਥੱਕੀ ਅਗਦ ਪੜੈ, ਅਗਦ ਅਰਥ ਨਿਕਾਹ, ਅਗਦ ਪੜੈ ਸ਼ੈਤਾਨ ਵੇ ਲਾਲੋ। ਇਹ ਪਹਿਲੇ ਪਦੇ ਦੇ ਵਿੱਚ ਕੇਵਲ ਵਿਆਹ ਦੀ ਉਦਾਹਰਨ ਹੈ, ਪਰ ਵਿਆਹ ਦੀ ਉਦਾਹਰਨ ਨੂੰ ਸਤਿਗੁਰਾਂ ਨੇ ਜੋੜਿਆ ਜ਼ੁਲਮ ਦੇ ਨਾਲ। ਜਿਵੇਂ ਵਿਆਹਾਂ ਵਿੱਚ ਸੋਹਿਲੇ ਪੜ੍ਹੇ ਜਾਂਦੇ ਆ, ਲਾਲੋ ਇੱਥੇ ਕੀਰਨੇ ਤੇ ਵੈਣ ਪੈਣਗੇ ਆਉਣ ਵਾਲੇ ਸਮੇਂ 'ਚ। ਜਿਵੇਂ ਵਿਆਹਾਂ 'ਚ ਕੇਸਰ ਛਿੜਕਿਆ ਜਾਂਦਾ ਹੈ, ਇੱਥੇ ਦੇਖੀਂ ਖੂਨ ਚਾਰ ਚੁਫੇਰੇ ਡੁੱਲ੍ਹੇਗਾ। ਜਿਵੇਂ ਮੰਗ ਸੰਧੂਰ ਭਰਦੇ ਨੇ ਲੋਕ, ਇੱਥੇ ਪੱਟੀਆਂ ਸਿਰਾਂ ਦੀਆਂ ਵਿੱਚ ਖੂਨ ਦਾ ਸੰਧੂਰ ਭਰਿਆ ਜਾਏਗਾ। ਇਸ ਜ਼ਮੀਨ ਤੇ ਇਹ ਟੁਕੜਾ ਟੁਕੜਾ ਇਹ ਕਾਇਆ ਹੋਣਗੀਆਂ ਜਿਹੜੀਆਂ ਐਸ਼ੋ ਇਸ਼ਰਤ ਵਿੱਚ ਖਚਤ ਨੇ। ਪਰ ਉਦੋਂ ਇਹਨਾਂ ਅੱਜ ਨਹੀਂ ਗੱਲ ਸੁਣ ਰਹੇ, ਅੱਜ ਇਹਨਾਂ ਨੂੰ ਨਸ਼ਾ ਦੌਲਤ ਦਾ, ਪਦਵੀ ਦਾ, ਪੈਸੇ ਦਾ, ਅੱਜ ਮੇਰੀ ਗੱਲ ਨਹੀਂ ਸੁਣ ਰਹੇ, ਪਰ ਯਾਦ ਰੱਖੀਂ, ਜਦੋਂ ਸਭ ਕੁਝ ਵਾਪਰ ਜਾਏਗਾ, ਮੇਰੀਆਂ ਗੱਲਾਂ ਯਾਦ ਕਰ ਕਰਕੇ ਹਿੰਦੁਸਤਾਨ ਕੀਰਨੇ ਪਾਏਗਾ ਕਿ ਕਿਸੇ ਮਹਾਂਪੁਰਖ ਨੇ ਸੱਚ ਕਿਹਾ ਹੈ। ਮੈਂ ਅਰਜ਼ ਕਰ।